ਫਰਨੀਚਰ ਜਿਹੜਾ ਹੈਗਾ ਲੱਕੜ ਦਾ, ਉਹ ਚਾਈਨਾ ਤੋਂ ਲਿਆਂਦਾ ਗਿਆ ਤੇ ਉਹ ਚਾਰ ਦਿਨ ਨਹੀਂ ਚੱਲਿਆ ਹੈਗਾ। ਤੇ ਲੰਗਰ ਦਾ ਜਿਹੜਾ ਐਸਟੀਮੇਟ ਪੰਜ ਕਰੋੜ ਦਾ ਸੀ ਤੇ ਬਾਈ ਤੇਈ ਕਰੋੜ ਦਾ ਬਣਿਆ, ਉਹ ਵੀ ਅਧੂਰਾ ਛੱਡ ਕੇ ਕੰਪਨੀ ਭੱਜ ਗਈ। ਕੌਣ ਜ਼ਿੰਮੇਵਾਰ ਹੈ? ਹਰਿਆਣੇ ਦੇ ਵਿੱਚ ਸੱਤ ਕਰੋੜ ਰੁਪਈਆ ਲਾ ਕੇ ਜੀਂਦ ਦੇ ਵਿੱਚ ਇੱਕ ਬਿਲਡਿੰਗ ਤਿਆਰ ਕੀਤੀ, ਖੰਡਰ ਬਣੀ ਪਈ ਹੈ। ਉਹ ਸੱਤ ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਇਹਦੀਆਂ ਪੜਤਾਲ ਨਹੀਂ ਹੋਣੀ ਚਾਹੀਦੀ? ਇਹਦੀ ਮੈਂ ਐਪਲੀਕੇਸ਼ਨ ਦੇ ਦਿੰਦਾ ਹੈਗਾ।
ਕੀ ਲਿਖਤ ਦੇ ਵਿੱਚ ਕੋਈ ਸ਼ਿਕਾਇਤ?
ਮੈਂ ਮੈਂ ਤੁਹਾਨੂੰ ਵੀਹ ਇਹੋ ਜਿਹੇ ਮਸਲੇ ਗਿਣਾ ਦਿੰਦਾ ਹੈਗਾ ਜਿਹਦੀ ਪੜਤਾਲ ਹੋਣੀ ਚਾਹੀਦੀ ਹੈ। ਜੇ ਪੜਤਾਲ ਹੋਵੇ, ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ, ਜਿਹੜੇ ਮੇਰੇ ਖਿਲਾਫ ਪੜਤਾਲ ਕਰਦੇ ਸੀ, ਇਹ ਕਟਹਿਰੇ 'ਚ ਖੜੇ ਹੋਣਗੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਦ ਹੈ, ਇਹ ਅੱਜ ਸ਼ੰਭੂ ਬਾਰਡਰ ਤੱਕ ਸਿਮਟ ਕੇ ਰਹਿ ਗਈ ਹੈ। ਤੇ ਉਹ ਪੋਸਟ, ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜਿਹਨੂੰ ਮਾਨਤਾ ਦਿੰਦੇ ਆ, ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜਾਂ ਜਿਹਦੀ ਹੱਦ ਜਿਹੜੀ ਆ ਅੱਜ ਸ਼ੰਭੂ ਬਾਰਡਰ ਤੇ ਮੁੱਕ ਗਈ ਹੈ।
ਸਿੰਘ ਸਾਹਿਬ, ਇੱਕ ਤਾਜ਼ਾ ਅਪਡੇਟ ਆ ਰਹੀ ਹੈ ਕਿ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ।
ਇਹ ਵੀ ਗੱਲਾਂ ਹੋ ਰਹੀਆਂ।
ਹੁਣ ਇਹ ਲੇਟੈਸਟ ਜਾਣ
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ, ਪਰ ਮੈਂ ਫਿਰ ਕਹਿੰਦਾ ਕਿ shri akal takhat sahib ਨੇ ਸੇਵਾ ਝੋਲੀ ਪਾਈ ਹੈ। shri akal takhat sahib ਦੀ ਪਾਈ ਝੋਲੀ ਪਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ। ਜਦੋਂ ਜਦੋਂ ਵੀ shri akal takhat sahib ਦਾ, ਵੈਸੇ ਤਾਂ ਹੋਣਾ ਨਹੀਂ ਚਾਹੀਦਾ, shri akal takhat sahib ਦਾ ਟਕਰਾਅ ਜਿਹੜਾ ਉਹ ਸੰਸਥਾਵਾਂ ਦੇ ਨਾਲ ਕਦੇ ਨਹੀਂ ਹੁੰਦਾ, ਲੇਕਿਨ ਸੰਸਥਾਵਾਂ ਦੇ ਵਿੱਚ ਬੈਠੇ ਕੁਝ ਵਿਅਕਤੀ ਜਿਹੜੇ ਹੁੰਦੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਟਕਰਾਅ ਜਿਹੜਾ ਉਹ ਪਾ ਲੈਂਦੇ ਆ, ਪਰ ਅਕਾਲ ਤਖਤ ਸਾਹਿਬ ਨਾਲ ਟਕਰਾਉਣਾ ਜਿਹੜਾ ਉਹ ਵਿਅਕਤੀਆਂ ਨੂੰ ਮਹਿੰਗਾ ਹੀ ਪੈਂਦਾ ਹੁੰਦਾ। ਉਹਦਾ ਆ ਮੈਂ ਜਾਣਾ।
ਧਾਮੀ ਸਾਹਿਬ ਵੱਲੋਂ ਕੱਲ ਅਸਤੀਫਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਬੜਾ ਦੁਖਦਾਈ ਹੈ ਧਾਮੀ ਸਾਹਿਬ ਦਾ ਅਸਤੀਫਾ, ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਬੜਾ ਕਰੂਸ਼ੀਅਲ ਹੈ। ਐਸੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ ਐਸਜੀਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਸੀ ਹੋਣਾ ਚਾਹੀਦਾ। ਸਗੋਂ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਹੈ, ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਜ਼ੋਰਦਾਰ ਢੰਗ ਦੇ ਨਾਲ, ਕਿਉਂਕਿ ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਿਲ ਤੇ ਲੈ ਕੇ ਜਾਏਗਾ, ਤੇ ਜੇ ਕਪਤਾਨ ਜਿਹੜਾ ਉਹ ਅੱਧ ਵਿਚਾਲੇ ਜਿਹੜਾ ਸੀਟ ਛੱਡ ਦੇ ਤੇ ਉਹਦੇ ਨਾਲ ਕਈਆਂ ਦੀ ਉਮੀਦ ਟੁੱਟਦੀ ਹੈ। ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਅਸਤੀਫੇ ਦੇ ਨਾਲ, ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ, ਅੱਛੇ ਵਿਅਕਤੀਤਵ ਦੇ ਉਹ ਮਾਲਕ ਸੀਗੇ। ਉਹਨਾਂ ਨੂੰ ਜਿਹੜਾ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ।
ਜਥੇਦਾਰ ਸਾਹਿਬ, ਤੁਸੀਂ
ਕਿਹਾ ਜਾ ਰਿਹਾ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰਘੁਜੀਤ ਸਿੰਘ ਵਿਰਕ ਕਮਾਂਡ ਸੰਭਾਲ ਸਕਦੇ ਨੇ।
ਔਰ ਇਹੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਹੈਗਾ, ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਟਕ ਪਿਆ। ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਐਡਾ ਵੱਡਾ ਅਦਾਰਾ ਹੈ ਉਹਨੂੰ ਸੰਭਾਲ ਪਾਉਣਗੇ।
ਜਥੇਦਾਰ ਸਾਹਿਬ, ਤੁਸੀਂ ਦੇਖਿਆ ਹੋਣਾ ਧਾਮੀ ਸਾਹਿਬ ਨੂੰ, ਅ, ਤੁਸੀਂ ਉਸ ਸੰਸਥਾ ਦੇ ਵਿੱਚ ਅ, ਕੰਮ ਕਰ ਰਹੇ ਹੋ, ਕੀ ਲੱਗਦਾ ਕਿੰਨਾ ਹਾਲਾਤਾਂ ਦੇ ਵਿੱਚ ਉਹ ਜਿਹੜਾ ਸੀਗਾ ਜਿਹੜਾ ਅਸਤੀਫਾ ਧਾਮੀ ਸਾਹਿਬ ਵੱਲੋਂ ਦਿੱਤਾ ਗਿਆ? ਕਿਉਂਕਿ ਜਿਸ ਤੱਕ ਸਾਨੂੰ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ, ਤੁਹਾਡੇ ਤੋਂ ਬਾਅਦ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਦੇ ਅਸਤੀਫਿਆਂ ਦੀ ਵੀ ਮੰਗ ਜਿਹੜੀ ਹੈ ਉਹ ਹੋ ਸਕਦੀ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਵਾਪਸ ਲਈਆਂ ਜਾ ਸਕਦੀਆਂ।
ਟਾਈਮਿੰਗ ਦੇ ਉੱਤੇ ਸਵਾਲ ਕਰਿਓ।
ਕਿਸੇ ਹੱਦ ਤੱਕ ਦਬਾਅ ਦਾ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ, ਔਰ ਜਿੰਨੀ ਕੁ ਮੈਨੂੰ ਜਾਤੀ ਜਾਣਕਾਰੀ ਹੈ ਦਬਾਅ ਤਾਂ ਉਹਨਾਂ ਤੇ ਸੀ ਜੀ, ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਝੱਲਣਾ, ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ
ਸਿੰਘ
ਸਿੰਘ ਸਾਹਿਬ, ਜਦੋਂ
ਚਾਹੀਦਾ।
ਸਾਹਿਬਾਨਾਂ ਤੇ ਕਿੰਨਾ ਕੁ ਦਬਾਅ ਹੈ ਇਸ ਟਾਈਮ?
ਯਾਰ ਇੱਕ ਮਿੰਟ।
ਮੈਂ ਤਾਂ ਦਬਾਅ ਮੁਕਤ ਹਾਂ ਜੀ, ਬਾਕੀਆਂ ਦਾ ਮੈਨੂੰ ਪਤਾ ਨਹੀਂ।
ਨਹੀਂ, ਬਾਕੀਆਂ ਦੇ ਤੁਹਾਡੇ
ਸਿੰਘ ਸਾਹਿਬ, ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ, ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਕਿ ਤੁਹਾਡੀਆਂ ਸੇਵਾਵਾਂ ਦੀ ਸਾਨੂੰ ਹਾਲੇ ਬਹੁਤ ਲੋੜ ਹੈ, ਪਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ, ਫਿਰ ਗਿਆਨੀ ਰਘਬੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ, ਫਿਰ ਧਾਮੀ ਸਾਹਿਬ ਦਾ ਜਿਹੜਾ ਪੂਰਾ ਰੁਖ ਹੈ ਉਹ ਚੇਂਜ ਹੋ ਜਾਂਦਾ। ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋ ਰਹੇ, ਉਹਨੂੰ ਕਿੱਦਾਂ ਦੇਖਦੇ?
ਯੂ ਟਰਨ ਹੋ।
ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਨਾ ਹੀ ਮੈਂ ਕੁਝ ਦੇਖਿਆ ਹੈਗਾ, ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੋਈ ਹੈ। ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਾਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ, ਤਨਖਾਹ ਲਾਉਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ। ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾਲ ਕਹਿ ਸਕਦਾ ਕਿ ਪੰਜ ਸਿੰਘ ਸਾਹਿਬਾਨ ਦੇ ਵਿੱਚ ਸ਼ਮੂਲੀਅਤ ਜਿਸ ਵਕਤ ਦੋ ਦਸੰਬਰ ਨੂੰ ਮੈਂ ਕਰ ਰਿਹਾ ਸੀ, ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ। ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ, ਸਗੋਂ ਦਇਆ ਭਾਵ ਸੀ, ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੇ ਸੀ ਉਹਨਾਂ ਦੇ ਅੰਦਰ ਈਰਖਾ ਭਾਵ ਸੀ ਜਿਹੜਾ ਪ੍ਰਗਟ ਹੋਇਆ, ਔਰ ਇਹ ਸਿੱਖ ਰਹਿਤ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਦਾ ਵਾਇਲੈਂਸ ਹੋਇਆ।
ਸਿੰਘ ਸਾਹਿਬ, ਕਿਸੇ ਵੀ
ਧਾਮੀ ਸਾਹਿਬ,
ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਬਾਰੇ ਤੁਹਾਡਾ ਕੀ?
ਸੰਸਥਾ ਦੇ ਵਿੱਚ ਛੋਟੇ ਤੋਂ ਛੋਟੇ ਮੁਲਾਜ਼ਮ ਨੂੰ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ, ਉਹਨਾਂ ਦੀਆਂ ਯੂਨੀਅਨਾਂ, ਉਹਨਾਂ ਦੇ ਧਰਨੇ ਦੇ ਦਿੱਤੇ ਜਾਂਦੇ, ਪਰ ਇੱਕ ਕੌਮ ਦੇ ਇੰਨੇ ਵੱਡੇ ਅਹੁਦੇ ਤੇ ਤੈਨਾਤ ਸਿੰਘ ਸਾਹਿਬਾਨ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਅਕਾਲ ਪੁਰਖ ਤੇ ਭਰੋਸਾ ਰੱਖਦਾ, ਮੈਨੂੰ ਪਤਾ ਹੈ, ਯਕੀਨ ਹੈ ਪੂਰਾ ਕਿ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਜੀ, ਗੁਰੂ ਪੰਥ ਲਈ ਕੀਤਾ, ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕੀਤਾ, ਗੁਰੂ ਦਾ ਓਟ ਆਸਰਾ ਲੈ ਕੇ ਕੀਤਾ, ਜੋ ਵੀ ਕੀਤਾ। ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲ ਪੁਰਖ ਜਾਣਦਾ, ਉਹ ਹੀ ਦੇਖੇਗਾ।
ਸਿੰਘ ਸਾਹਿਬ, ਜਿਸ ਤਰ੍ਹਾਂ
ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੀ ਅੱਜ ਵੀ ਅੜੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ, ਤੁਹਾਨੂੰ ਵਾਪਸ ਲਿਆ ਜਾਵੇ। ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤੇ ਕਿਸ ਤਰ੍ਹਾਂ ਕੋ
ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ, ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ।
ਗਿਆਨੀ ਰਣਜੀਤ ਸਿੰਘ ਗੌਹਰ ਲਗਾਤਾਰ ਕਹਿ ਰਹੇ ਨੇ ਕਿ
ਸਿੰਘ ਸਾਹਿਬ ਜਿਸ ਤਰ੍ਹਾਂ ਧਾਮੀ ਸਾਹਿਬ ਨੇ
ਤਲਬ ਤਲਬ ਕੀਤਾ ਜਾਣਾ ਚਾਹੀਦਾ।
ਐਸਜੀਪੀਸੀ ਨੇ ਜਿਹੜਾ ਉਹ ਸਜ਼ਾ ਦਿੱਤੀ ਹੈ, ਲਾਂਭੇ ਕਰਤਾ, ਤਾਂ ਹੁਣ ਤਲਬ ਕਰਨਾ ਚਾਹੀਦਾ ਕੰਮ।
ਗਿਆਨੀ ਰਣਜੀਤ ਸਿੰਘ ਗੌਹਰ ਇੱਕ ਤਖਤ ਦੇ ਜਥੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਖੂਬੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਆ ਮੈਂ ਮੁਨਾਸਬ ਨਹੀਂ ਸਮਝਦਾ, ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ
ਸਿੰਘ ਸਾਹਿਬ, ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਸੀ, ਉਹਦਾ ਕੀ ਕੀਤਾ ਜਾਵੇ?
ਉਹ ਸਿੰਘ ਸਾਹਿਬ, ਜਿਹੜਾ ਧਾਮੀ ਸਾਹਿਬ ਨੇ ਅਸਤੀਫੇ ਮੌਕੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਰਹੇ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਪੋਸਟ ਤੋਂ ਬਾਅਦ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਰਦਾ। ਮੈਂ ਇਸ ਨੂੰ ਜਿਹੜਾ ਧਾਮੀ ਸਾਹਿਬ ਇੱਕ ਬਹੁਤ ਸ਼ਰੀਫ, ਔਰ ਮੈਂ ਉਹਨਾਂ ਦੇ ਅੰਦਰ ਐਸਜੀਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ, ਜਿੰਨਾ ਕੁ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ, ਤੇ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ। ਪਰ ਮੈਨੂੰ ਉਮੀਦ ਹੈ ਕਿ ਐਗਜ਼ੈਕਟਿਵ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ। ਤੇ ਐਗਜ਼ੈਕਟਿਵ ਕਮੇਟੀ ਤੇ ਉਮੀਦ ਹੈ, ਕਿਉਂਕਿ ਆਪਣੀ ਐਗਜ਼ੈਕਟਿਵ ਕਮੇਟੀ ਹੈ, ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਨਾ ਮਿਲੇ।
ਇਹ ਇਹ ਕਿਉਂ ਲੱਗ ਰਿਹਾ ਤੁਹਾਨੂੰ?
ਜਿਹੜੀ ਸੱਤ ਮੈਂਬਰੀ ਕਮੇਟੀ ਵੱਲੋਂ ਉਹਨਾਂ ਨੇ ਆਪਣੇ ਪੈਰ ਪਿੱਛੇ ਖਿੱਚੇ ਨੇ।
ਉਹ ਨਹੀਂ ਖਿੱਚਣੇ ਚਾਹੀਦੇ ਸੀ, ਕਿਉਂਕਿ ਉਹ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੈ ਤੇ ਅਕਾਲ ਤਖਤ ਸਾਹਿਬ ਤੋਂ ਸੇਵਾ ਜਿਹੜੀ ਲੱਗਦੀ ਉਹ ਪੰਥ ਦੀ ਸੇਵਾ ਹੁੰਦੀ ਹੈ ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਜਿਹੜਾ ਲੋਚਦਾ ਹੈ।
ਇੱਕ ਸਿੰਘ ਸਾਹਿਬ, ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ, ਕੀ ਧਾਮੀ ਸਾਹਿਬ ਦਾ ਅਸਤੀਫਾ ਵੀ ਉਸ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ?
ਮੈਂ ਕੋਈ ਸਕ੍ਰਿਪਟ ਦੀ ਗੱਲ ਨਹੀਂ ਕੀਤੀ, ਮੈਂ ਤਾਂ ਵੈਸੇ ਕਹਿੰਦਾ ਕਿ ਐਗਜ਼ੈਕਟਿਵ ਕਮੇਟੀ ਆਪਣੀ ਆ,
ਨਹੀਂ ਨਹੀਂ, ਜਦੋਂ ਤੁਹਾਨੂੰ ਹਟਾਇਆ ਜਾਣਾ ਸੀ, ਤੁਸੀਂ ਕਿਹਾ ਕਿ ਸਾਰੀ
ਉਹ ਤੁਹਾ- ਤੁਹਾਡੇ ਪ੍ਰਤੀ ਲਿਖੀ ਸੀ।
ਉਹ ਸਕ੍ਰਿਪਟ ਹੈ, ਪੂਰੀ ਪੂਰੀ ਸਕ੍ਰਿਪਟ ਹੈ, ਪੂਰਾ ਇੱਕ ਉਹ ਜਿਵੇਂ ਫਿਲਮ ਬਣਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਨਾ ਜੀ, ਸਟੋਰੀ ਲਿਖੀ ਜਾਂਦੀ ਹੈ, ਪਾਤਰ ਚੁਣੇ ਜਾਂਦੇ ਆ ਤੇ ਫਿਰ ਉਹਨਾਂ ਪਾਤਰਾਂ ਨੂੰ ਡਾਇਲੌਗ ਦਿੱਤੇ ਜਾਂਦੇ ਆ, ਉਹ ਸਾਰਾ ਕੁਝ ਇਦਾਂ ਹੀ ਹੋਇਆ। ਫਿਰ
ਵਿਰਸਾ
ਤੇ ਲੱਗਦਾ ਕਿ ਇਹ ਸਟੋਰੀ
ਉਹਦਾ ਫਿਰ ਉਹਦਾ
ਸਿੰਘ ਵਲਟੋਹਾ ਦਾ ਕੀ ਰੋਲ
ਦਾ ਅਗਲਾ
ਕਨਕਲੂਜਨ ਜਿਹੜਾ ਕੱਢਿਆ ਜਾਂਦਾ।
ਬੇਟਾ?
ਇਹ ਪਾਰਟ ਦੋ ਲੱਗਦਾ ਹੈ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਸੀ, ਉਸੇ ਸਟੋਰੀ ਦਾ ਅਗਲਾ?
ਸ਼ਾਇਦ ਪਾਰਟ ਥ੍ਰੀ ਵੀ ਆ ਜਾਏ ਜੀ।
ਨਹੀਂ, ਵਿਰਸਾ ਸਿੰਘ ਵਲਟੋਹਾ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ?
ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ। ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ। ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਹੋ ਨਾ, ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਹਿਣ ਦਾ।
ਸਿੰਘ ਸਾਹਿਬ, ਇੱਕ
ਸਿੰਘ ਸਾਹਿਬ, ਇਹ ਕਿਹਾ ਜਾਂਦਾ ਜੀ ਮਰਿਆਦਾ ਨੂੰ ਲੈ ਕੇ ਕਿ ਐਸਜੀਪੀਸੀ ਜਿਹੜੀ ਆ, ਉਹ ਜਥੇਦਾਰ ਸਾਹਿਬ ਨੂੰ ਸੈਕ ਕਰ ਸਕਦੀ ਹੈ, ਜਦਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ ਕਿ ਉਹ ਨਹੀਂ ਕਰ ਸਕਦੀ। ਅਸਲ 'ਚ ਮਰਿਆਦਾ ਕੀ ਹੈ ਤੇ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡਾ ਕੀ ਕਾਲ ਹੈ?
ਚੰਗਾ ਇਹ ਸੀ ਪਦਵੀ ਦਾ ਵੀ ਸਨਮਾਨ ਸੀ, ਔਰ ਚੰਗਾ ਵੀ ਇਹ ਸੀ ਪਦਵੀ ਦੇ ਸਨਮਾਨ ਸੀ ਕਿ ਜੇ ਕੋਈ ਮੇਰੇ ਖਿਲਾਫ ਸ਼ਿਕਾਇਤ ਵੀ ਸੀ ਤੇ ਉਹਦਾ ਜਿਹੜਾ ਜਾਂਚ ਪੜਤਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਜਾਂ ਜਥੇਦਾਰ shri akal takhat sahib ਕਰਦੇ, ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਸੀ।
ਪਰ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸੇਵਾਵਾਂ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ, ਉੱਨੀ ਸੌ ਅਠਾਨਵੇਂ ਛਿਆਨਵੇਂ ਦੀ ਸ਼ਾਇਦ ਗੱਲ ਹੈ, ਉਦੋਂ ਕੋਈ ਪੜਤਾਲੀਆ ਤੁਹਾਡੇ ਉੱਤੇ ਕਮੇਟੀ ਨਹੀਂ ਬਿਠਾਈ ਗਈ ਸੀ ਕੋਈ ਸਿੰਘ ਸਾਹਿਬ ਇਹ ਜਾਣਬੁੱਝ ਕੇ ਫਿਰ ਅਠਾਰਾਂ ਸਾਲਾਂ ਬਾਅਦ ਇਹ
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸੀ ਦੋ ਹਜ਼ਾਰ ਸੱਤ ਦੇ ਵਿੱਚ। ਬਿਲਕੁਲ ਜੀ, ਹੁਣ ਐ ਤਾਂ ਮੈਂ ਰਘੁਜੀਤ ਸਿੰਘ ਵਿਰਕ ਤੇ ਇਲਜ਼ਾਮ ਲਾ ਦਿੰਦਾ ਕਿ ਉਹ ਐਨ ਆਰ ਆਈ ਸਰਾਂ ਬਣੀ ਹੈ, ਉਹਦੇ ਵਿੱਚ ਘਪਲੇ ਹੋਏ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਲੰਗਰ ਬਣਿਆ, ਉਹਦੇ 'ਚ ਘਪਲੇ ਹੋਏ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਅਠਾਰਾਂ ਵੀਹ ਸਾਲ ਪਹਿਲਾਂ ਲੰਗਰ ਬਣਿਆ, ਅਠਾਰਾਂ ਵੀਹ ਸਾਲ ਪਹਿਲਾਂ ਸਰਾਂ ਬਣੀ ਹੈ, ਮੈਂ ਐਪਲੀਕੇਸ਼ਨ ਮੂਵ ਕਰ ਦਿੰਦਾ ਹੈਗਾ ਤੇ ਕੀ ਇਹ ਜਾਂਚ ਕਰਵਾਉਣਗੇ?
ਕਿਹੜੀ ਸਾਰਾ ਕਿਹੜੀ ਸਰਾਂ ਦੀ ਗੱਲ ਕਰਦੇ?
ਸਾਰਾਗੜੀ ਸਰਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚਾਈਨਾ ਤੋਂ ਲਿਆਂਦੇ ਗਏ ਤੇ ਚਾਰ ਦਿਨ ਨਹੀਂ ਚੱਲੇ। ਫਰਨੀਚਰ ਜਿਹੜਾ ਹੈਗਾ ਲੱਕੜ ਦਾ ਉਹ ਚਾਈਨਾ ਤੋਂ ਲਿਆਂਦਾ ਗਿਆ ਤੇ ਉਹ ਚਾਰ ਦਿਨ ਨਹੀਂ ਚੱਲਿਆ ਹੈਗਾ। ਤੇ ਲੰਗਰ ਦਾ ਜਿਹੜਾ ਐਸਟੀਮੇਟ ਪੰਜ ਕਰੋੜ ਦਾ ਸੀ ਤੇ ਬਾਈ ਤੇਈ ਕਰੋੜ ਦਾ ਬਣਿਆ, ਉਹ ਵੀ ਅਧੂਰਾ ਛੱਡ ਕੇ ਕੰਪਨੀ ਭੱਜ ਗਈ। ਕੌਣ ਜ਼ਿੰਮੇਵਾਰ ਹੈ? ਹਰਿਆਣੇ ਦੇ ਵਿੱਚ ਸੱਤ ਕਰੋੜ ਰੁਪਇਆ ਲਾ ਕੇ ਜੀਂਦ ਦੇ ਵਿੱਚ ਇੱਕ ਬਿਲਡਿੰਗ ਤਿਆਰ ਕੀਤੀ, ਖੰਡਰ ਬਣੀ ਪਈ ਹੈ, ਉਹ ਸੱਤ ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਇਹਦੀਆਂ ਪੜਤਾਲ ਨਹੀਂ ਹੋਣੀ ਚਾਹੀਦੀ? ਇਹਦੀ ਮੈਂ ਐਪਲੀਕੇਸ਼ਨ ਦੇ ਦਿੰਦਾ ਹੈਗਾ।
ਕੋਈ ਲਿਖਤ ਦੇ ਵਿੱਚ ਕੋਈ ਸ਼ਿਕਾਇਤ ਹੋਊਗੀ
ਤੁਸੀਂ ਕਹਿੰਦੇ ਹਰਿਆਣਾ ਕਮੇਟੀ ਦੇ
ਔਰ ਔਰ ਔਰ
ਫੈਸਲਾ ਸਾਹਿਬ?
ਜ਼ਿੰਮੇਵਾਰ ਵੀ ਇਹੋ ਹੀ ਆ।
ਵੱਡੀ ਗੱਲ ਕਿ ਤੁਹਾਡਾ ਤਾਂ ਮੈਟਰ ਵੀ ਨਿੱਜੀ ਸੀ, ਹਾਲਾਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਸੰਸਥਾ ਦੇ ਨਾਲ ਸਿੱਧੇ ਤੌਰ ਤੇ।
ਬਿਲਕੁਲ, ਮੈਂ ਮੈਂ ਤੁਹਾਨੂੰ ਵੀਹ ਇਹੋ ਜਿਹੇ ਮਸਲੇ ਗਿਣਾ ਦਿੰਦਾ ਹੈਗਾ ਜਿਹਦੀ ਪੜਤਾਲ ਹੋਣੀ ਚਾਹੀਦੀ ਹੈ। ਜੇ ਪੜਤਾਲ ਹੋਵੇ, ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਪੜਤਾਲ ਕਰਦੇ ਸੀ, ਇਹ ਕਟਹਿਰੇ 'ਚ ਖੜੇ ਹੋਣਗੇ। ਔਰ ਜਦੋਂ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੇਵਾ ਸੰਭਾਲੀ ਸੀ ਤੇ ਮੈਂ ਦੋ ਰਿਮਾਈਂਡਰ ਭੇਜੇ ਸੀ ਉਸ ਹੁਕਮਨਾਮੇ ਦਾ ਹਵਾਲਾ ਦੇ ਕੇ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਰਿਮਾਈਂਡਰਾਂ ਦੀਆਂ ਕਾਪੀਆਂ ਜਿਹੜੀਆਂ ਪਈਆਂ ਨੇ, ਜਿਹੜੀਆਂ ਮੇਰੇ ਦੌਰ ਦੇ ਵਿੱਚ ਐਸਜੀਪੀਸੀ ਨੂੰ ਗਈਆਂ ਨੇ। ਹੁਣ ਤੁਸੀਂ ਦੇਖੋ ਕਿ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਵਰਲਡ ਵਾਈਡ ਜਿਹੜੇ ਸਿੱਖਾਂ ਦੇ ਜਥੇਦਾਰ ਹੁੰਦੇ ਨੇ, ਪੂਰੀ ਦੁਨੀਆ ਦੇ ਸਿੱਖ ਜਿਹੜੇ ਉਹਨੂੰ ਸਨਮਾਨ ਕਰਦੇ ਆ, ਚਾਹੇ ਸਿੱਖ ਪਾਕਿਸਤਾਨ ਦਾ ਹੋਵੇ, ਚਾਹੇ ਸਿੱਖ ਅਮਰੀਕਾ 'ਚ, ਚਾਹੇ ਸਿੱਖ ਇੰਗਲੈਂਡ, ਚਾਹੇ ਸਿੱਖ ਸਾਊਥ ਇੰਡੀਆ ਦੇ ਵਿੱਚ, ਚਾਹੇ ਸਿੱਖ ਪੂਰਬੀ ਸਟੇਟਾਂ ਦੇ ਵਿੱਚ ਵਸਦਾ ਹੈ, ਤਾਂ ਜਥੇਦਾਰ ਦੀ ਪਦਵੀ ਜਿਹੜੀ ਹੈ ਹਰ ਸਿੱਖ ਲਈ ਸਨਮਾਨਯੋਗ ਹੁੰਦੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਦ ਹੈ, ਇਹ ਅੱਜ ਸ਼ੰਭੂ ਬਾਰਡਰ ਤੱਕ ਸਿਮਟ ਕੇ ਰਹਿ ਗਈ ਹੈ। ਤੇ ਉਹ ਪੋਸਟ, ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜਿਹਨੂੰ ਮਾਨਤਾ ਦਿੰਦੇ ਆ, ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜਾਂ ਜਿਹਦੀ ਹੱਦ ਜਿਹੜੀ ਆ ਅੱਜ ਸ਼ੰਭੂ ਬਾਰਡਰ ਤੇ ਮੁੱਕ ਗਈ ਹੈ।
ਸਿੰਘ ਸਾਹਿਬ, ਇਹ ਵੀ ਗੱਲਾਂ ਹੋ ਰਹੀਆਂ।
ਸਿੰਘ ਸਾਹਿਬ, ਇੱਕ ਤਾਜ਼ਾ ਅਪਡੇਟ ਆ ਰਹੀ ਹੈ ਕਿ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ। ਹੁਣ ਇਹ ਲੇਟੈਸਟ ਜਾਣ।
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ, ਪਰ ਮੈਂ ਫਿਰ ਕਹਿੰਦਾ ਕਿ shri akal takhat sahib ਨੇ ਸੇਵਾ ਝੋਲੀ ਪਾਈ ਹੈ। shri akal takhat sahib ਦੀ ਪਾਈ ਝੋਲੀ ਪਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ ਹੈ।